ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਾਬ ਫਸਲ ਜਾਣਕਾਰੀ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਅੱਜ ਦਾ ਜਿਹੜਾ ਟੌਪਿਕ ਆ ਕਿਸਾਨ ਭਰਾਓ, ਉਹ ਆ ਜੀ bacterial leaf blight, bacterial panicle blight। ਇਹ ਬਹੁਤ ਜ਼ਿਆਦਾ ਵੱਡਾ ਮਸਲਾ ਬਣਿਆ ਪਿਆ ਵਾ ਆਪਣੇ ਪੰਜਾਬ ਦੇ ਵਿੱਚ। ਲਗਭਗ ਪਿਛਲੇ ਸਾਲਾਂ ਦੇ ਵਿੱਚ ਮੋਸਟਲੀ ਸਾਰੇ ਝੋਨਿਆਂ ਦੇ ਵਿੱਚ ਇਹ ਬਿਮਾਰੀ ਦੇਖੀ ਗਈ ਆ। ਕੁਝ ਖੇਤੀਬਾੜੀ ਲੁਧਿਆਣਾ ਯੂਨੀਵਰਸਿਟੀ ਦੀਆਂ ਰਜਿਸਟਰਡ ਵੈਰਾਈਟੀਆਂ ਹੈਗੀਆਂ ਜਿਨ੍ਹਾਂ ਦੇ ਵਿੱਚ ਇਹ ਨਹੀਂ ਆਉਂਦੀ, ਪਰ ਪਰ ਕੁਝ ਜਗ੍ਹਾ ਤੇ ਇਹ ਦੇਖੀ ਗਈ ਸੀ ਬਿਮਾਰੀ। ਅੱਜ ਆਪਾਂ ਉਹਦੇ ਬਾਰੇ ਆਪਾਂ ਗੱਲ ਕਰਾਂਗੇ, ਉਹਦੇ ਦੇ ਕੰਟਰੋਲ ਦੀ ਗੱਲ ਕਰਾਂਗੇ ਵੀ ਉਹਦਾ ਕੀ ਕੰਟਰੋਲ ਆ, ਯੂਨੀਵਰਸਿਟੀ ਵੱਲੋਂ ਕੋਈ ਦਵਾਈ ਸਿਫਾਰਸ਼ ਆ ਜਾਂ ਨਹੀਂ, ਉਹ ਬਿਮਾਰੀ ਦਾ ਕਿੰਨਾ ਕੁ ਜ਼ਿਆਦਾ ਨੁਕਸਾਨ ਆ ਤੇ ਕਿਹੜੀ ਸਟੇਜ ਤੇ ਜਾ ਕੇ ਆਪਾਂ ਸਪਰੇਅ ਕਰੀਏ ਜਿਹਦੇ ਨਾਲ ਕਿ ਆਪਾਂ ਬਚ ਸਕੀਏ ਇਸ ਬਿਮਾਰੀ ਤੋਂ। ਇੱਕ ਆ ਜੀ ਬੈਕਟੀਰੀਅਲ ਪੈਨੀਕਲ ਬਲਾਈਟ, ਜਿਹੜੇ ਕਿ ਤੁਹਾਨੂੰ ਪਤਾ ਜੀ ਮੁੰਜਰਾਂ ਤੇ ਆਉਂਦੀ ਆ, B L B ਮਤਲਬ ਬੈਕਟੀਰੀਆ ਜਿਹੜਾ ਅਟੈਕ ਮੁੰਜਰਾਂ ਤੇ ਕਰਦਾ। ਇੱਕ ਹੈ ਜੀ ਬੈਕਟੀਰੀਅਲ ਲੀਫ ਬਲਾਈਟ, ਝੋਨੇ ਦੇ ਪੱਤਿਆਂ ਤੇ ਅਟੈਕ ਹੁੰਦਾ ਵਾ। ਇਹ ਬਿਮਾਰੀ ਫੈਲਦੀ ਹੈ ਜੀ ਬੈਕਟੀਰੀਅਮ ਐਕਸ ਐਂਥੋਮੋਨਾਸ ਓਰੇਜੀਆ ਤੋਂ। ਇਹਦੇ ਰਾਹੀਂ ਇਹ ਬਿਮਾਰੀ ਜਿਹੜੀ ਫੈਲਦੀ ਆ। ਸਭ ਤੋਂ ਜ਼ਿਆਦਾ ਇਹ ਆ ਆ ਰਹੀ ਆ ਜੀ ਜਿਹੜੇ ਆਪਾਂ ਜਿਹੜੀਆਂ ਯੂਨੀਵਰਸਿਟੀ ਵੱਲੋਂ ਦਵਾਈਆਂ ਝੋਨੇ ਜਿਹੜੇ ਸਿਫਾਰਸ਼ ਨਹੀਂ ਹੈਗੇ, ਵੈਰਾਈਟੀਆਂ ਨਹੀਂ ਸਿਫਾਰਸ਼, ਉਹ ਆਪਾਂ ਲਾ ਰਹੇ ਆ, ਉਹਨਾਂ ਤੋਂ ਆ ਰਹੀ ਆ। ਮਤਲਬ ਉਹਨਾਂ ਤੇ ਜ਼ਿਆਦਾ ਅਟੈਕ ਕਰਦੀ ਆ। ਪਰ ਪਿਛਲੇ ਸਾਲ ਗਿਆਰਾਂ ਇੱਕੀ ਦੇ ਵਿੱਚ ਵੀ ਅਟੈਕ ਦੇਖਿਆ ਗਿਆ ਕੁਝ ਜਗ੍ਹਾ ਤੇ ਸਤਾਰਾਂ ਅਠਾਰਾਂ ਤੇ, ਜਾਂ ਇੱਕ ਵੈਰਾਈਟੀ ਆ ਪੀ ਆਰ ਇੱਕ ਸੌ ਚੌਦਾਂ, ਉਹਦੇ ਤੇ ਬਹੁਤ ਜ਼ਿਆਦਾ ਹਮਲਾ ਹੁੰਦਾ ਇਹਦਾ। ਜਿਹੜੀਆਂ ਖੇਤੀਬਾੜੀ ਲੁਧਿਆਣਾ ਯੂਨੀਵਰਸਿਟੀ ਵੱਲੋਂ ਸਿਫਾਰਸ਼ ਆ ਵੈਰਾਈਟੀਆਂ, ਉਹਨਾਂ ਦੇ ਵਿੱਚੋਂ ਇੱਕ ਸੌ ਚੌਦਾਂ ਹੈ ਜਿੱਥੇ ਹਮਲਾ ਜ਼ਿਆਦਾ ਦਿਖਾਈ ਦਿੰਦਾ ਵਾ। ਗੱਲ ਕਰੀਏ, ਪੱਤਾ ਕਸਮੈਲਾ ਜਿਹਾ ਹੋਣਾ ਸਟਾਰਟ ਹੋ ਜਾਂਦਾ ਬਰਾਊਨ ਕਲਰ ਦਾ, ਠੀਕ ਆ ਜੀ, ਯੈਲੋ ਤੋਂ ਬਰਾਊਨ ਕਲਰ ਕਨਵਰਟ ਹੋ ਜਾਂਦਾ। ਜੇ ਆਪਾਂ ਗੱਲ ਕਰੀਏ ਇੱਥੋਂ ਜਦੋਂ ਬਰਾਊਨ ਹੋਇਆ, ਕੁੰਡ ਮੁੜਨੇ ਸਟਾਰਟ ਹੋ ਜਾਂਦੇ ਉੱਪਰੋਂ। ਇੱਕ ਤੇ ਪਹਿਲੀ ਨਿਸ਼ਾਨੀ ਇਹ ਆ ਬੈਕਟੀਰੀਅਲ ਲੀਫ ਬਲਾਈਟ ਦੀ। ਜੇ ਆਪਾਂ ਨੂੰ ਫੇਰ ਵੀ ਡਾਊਟ ਹੁੰਦਾ ਵਾ, ਜਿੱਦਾਂ ਗਿਆਰਾਂ ਇੱਕੀ ਦੇ ਵਿੱਚ ਸਤਾਰਾਂ ਅਠਾਰਾਂ ਪਿਛਲੀ ਵਾਰੀ ਪੱਤੇ ਪਾਟੇ ਦਿਖੰਦਾ ਹੈ, ਉਹ ਬੈਕਟੀਰੀਆ ਬਲਾਈਟ ਨਹੀਂ ਹੈਗੀ। ਜੇ ਆਪਾਂ ਨੂੰ ਕੋਈ ਕਿਸੇ ਤਰ੍ਹਾਂ ਦਾ ਡਾਊਟ ਹੁੰਦਾ, ਫਿਰ ਵੀ ਆਪਾਂ ਪੱਤੇ ਲਓ ਤੁਸੀਂ ਉੱਪਰਲੀ ਜਗ੍ਹਾ ਤੋਂ ਆਪਾਂ ਪੱਤੇ ਤੋੜ ਸਕਦੇ ਹਾਂ। ਤੋੜ ਕੇ ਬਰੀਕ ਬਰੀਕ ਕਰਕੇ ਪੱਤੇ ਤੇ ਤੁਸੀਂ ਉਹ ਪਾਣੀ ਲਓ ਗਲਾਸੀ ਦੇ ਵਿੱਚ, ਉਹਦੇ ਵਿੱਚ ਪਾ ਕੇ ਬਰੀਕ ਬਰੀਕ ਤੁਸੀਂ ਧੁੱਪ ਦੇ ਸਾਹਮਣੇ ਉਹਨੂੰ ਚੈੱਕ ਕਰ ਸਕਦੇ ਹੋ। ਉਹਦੇ ਵਿੱਚ ਸਪੋਰਸ ਦਿਖਣਗੇ ਆਪਾਂ ਨੂੰ ਦੁੱਧ ਰੰਗੇ। ਜੇ ਉਹ ਦਿਖ ਰਹੇ ਆ, ਇਹਦਾ ਮਤਲਬ ਕਿ ਆਪਣੇ ਉਹ ਬੈਕਟੀਰੀਅਲ ਲੀਫ ਬਲਾਈਟ ਬਿਮਾਰੀ ਆਪਣੇ ਆ ਚੁੱਕੀ ਆ। ਉਹਦੇ ਤੋਂ ਕਿਸਾਨ ਭਰਾਓ ਕੋਈ ਵੀ ਦਵਾਈ ਜਿਹੜੀ ਸਿਫਾਰਿਸ਼ ਨਹੀਂ ਹੈਗੀ ਖੇਤੀਬਾੜੀ ਲੁਧਿਆਣਾ ਯੂਨੀਵਰਸਿਟੀ ਵੱਲੋਂ।
ਬਟ ਕਾਫੀ ਜ਼ਿਆਦਾ ਕਿਸਾਨਾਂ ਨੇ ਜੋ ਤਜਰਬੇ ਆ, ਉਹਨਾਂ ਦੀਆਂ ਮੈਂ ਗੱਲਾਂ ਕਰੂੰਗਾ ਤੁਹਾਡੇ ਨਾਲ ਕਿ ਜਿਹੜੀਆਂ ਉਹ ਦਵਾਈਆਂ ਵਰਤਦੇ। ਆਈ ਹੋਈ ਬਿਮਾਰੀ ਦਾ ਕੋਈ ਹੱਲ ਨਹੀਂ ਹੈਗਾ। ਉੱਥੇ ਕਾਪਰ ਆਕਸੀਕਲੋਰਾਈਡ ਜਾਂ ਕਾਪਰ ਹਾਈਡਰੋਕਸਾਈਡ ਜਾਂ ਕਾਪਰ ਸਲਫੇਟ ਵਰਗੀਆਂ ਸਪਰੇਆਂ ਕੀਤੀਆਂ ਜਾਂਦੀਆਂ, ਅੱਧਾ ਅੱਧਾ ਕਿਲੋ ਦੋ ਸੌ ਲੀਟਰ ਪਾਣੀ। ਜੇ ਆਪਾਂ ਪਾਣੀ ਵੀ ਘੱਟ ਲਾਈਏ ਤਾਂ ਉੱਤੋਂ ਜਿਹੜੇ ਪੱਤੇ ਹੋਰ ਸਾੜ ਦਿੰਦੀ ਹੈ ਉਹ ਦਵਾਈ, ਬਹੁਤ ਹਾਰਡ ਸਾਲਟ ਹੁੰਦਾ, ਉਹ ਸਖਤ ਹੁੰਦਾ। ਉਸ ਤੋਂ ਇਲਾਵਾ bactvive ਆਉਂਦੀ ipl ਦੀ, ਸੁਡੋਮੋਨਾਸ ਇਨਫਲੋਰੋਸੈਂਸ ਸਾਲਟ ਉਹਦੇ 'ਚ, ਉਹ ਵੀ ਵਰਤਿਆ ਜਾਂਦਾ, ਉਹ ਵੀ ਅੱਧਾ ਲੀਟਰ, ਜੇ ਜ਼ਿਆਦਾ ਬਿਮਾਰੀ ਆ ਤਾਂ ਲੀਟਰ ਕਿੱਲੇ ਦੀ ਵਰਤੀ ਜਾਂਦੀ ਹੈ। ਜਿਹੜੇ ਕਿ ਕਿਸਾਨਾਂ ਦੇ ਜਿਹੜੇ ਤਜਰਬੇ ਆ ਜਾਂ ਆਪਾਂ ਟੀਕੇ ਜਿਹੜੇ ਸਟ੍ਰਿਪਟੋਸਾਈਕਲਿਨ ਦੇ ਵਰਤਦੇ ਆ, ਸਟ੍ਰਿਪਟੋਮਾਈਸਿਨ ਹੋ ਗਏ, ਇਦਾਂ ਦੇ ਜਿਹੜੇ ਟੀਕੇ ਵਰਤੇ ਜਾਂਦੇ ਆ। ਇਹਨਾਂ ਤੋਂ ਇਲਾਵਾ ਹੋਰ ਕੋਈ ਦਵਾਈ ਨਹੀਂ ਹੈਗੀ। ਕਈਆਂ ਕਿਸਾਨ ਭਰਾਵਾਂ ਨੂੰ ਇਹ ਵਹਿਮ ਆ ਕਿ ਐਮਿਸਟਾ ਟੌਪ, ਨਟੀਵੋ ਵਰਗੀਆਂ ਉੱਲੀ ਰੋਗ ਦਵਾਈਆਂ ਜਿਹੜੀਆਂ ਉਹਨਾਂ ਨੂੰ ਕੰਟਰੋਲ ਕਰ ਲੈਂਦੀਆਂ, ਉਹ ਨਹੀਂ ਕਰ ਸਕਦੀਆਂ। ਇਹੀ ਜਿਹੜੀਆਂ ਦੋ ਤਿੰਨ ਦਵਾਈਆਂ ਜਿਹੜੀਆਂ ਕੁਝ ਹੱਦ ਤੱਕ ਕੰਟਰੋਲ ਕਰਦੀਆਂ। ਇਹ ਵੀ ਤੁਹਾਨੂੰ ਲੱਗਦਾ ਹੈ ਤੁਸੀਂ ਖੇਤੀਬਾੜੀ ਲੁਧਿਆਣਾ ਯੂਨੀਵਰਸਿਟੀ ਨੂੰ ਜਿਹੜੀਆਂ ਸਿਫਾਰਸ਼ ਵੈਰਾਈਟੀਆਂ ਉਹ ਜੇ ਲਾਈਆਂ ਆਪਾਂ, ਫਿਰ ਤੇ ਘਬਰਾਉਣ ਦੀ ਤੁਹਾਨੂੰ ਲੋੜ ਨਹੀਂ ਆ। ਜੇ ਉਹਨਾਂ ਦੇ ਵਿੱਚ ਇੱਕ ਸੌ ਚੌਦਾਂ ਲਾਈ ਆ, ਤੁਸੀਂ ਐਡਵਾਂਸ ਸਪਰੇਅ ਕਰੋ। ਐਡਵਾਂਸ ਸਪਰੇਅ ਜ਼ਰੂਰੀ ਆ। ਐਡਵਾਂਸ ਦੇ ਵਿੱਚ ਆਪਾਂ ਕਾਪਰ ਸਲਫੇਟ, ਕਾਪਰ ਹਾਈਡਰੋਕਸਾਈਡ ਜਾਂ ਕਾਪਰ ਦੀਆਂ ਜਿੰਨੀਆਂ ਵੀ ਰਿਲੇਟਡ, ਕਾਪਰ ਦੇ ਰਿਲੇਟਡ ਜਿੰਨੀਆਂ ਵੀ ਸਪਰੇਆਂ ਤੁਸੀਂ ਕਰ ਸਕਦੇ ਹੋ, ਜਾਂ bactvive ਦਵਾਈ ਆਉਂਦੀ ipl company ਦੀ, ਉਹ ਮੈਂ ਮੈਂਸ਼ਨ ਕਰ ਦਿੰਦਾ ਇੱਥੇ, ਉਹ ਤੁਸੀਂ ਦਵਾਈ ਕਰ ਸਕਦੇ ਜੋ ਜੇ ਅਟੈਕ ਜ਼ਿਆਦਾ ਲੀਟਰ, ਨਹੀਂ ਤਾਂ ਅੱਧਾ ਲੀਟਰ, ਜਿਹਦੇ ਕਿ ਚੰਗੇ ਰਿਜ਼ਲਟ ਆ। ਬਾਕੀ ਕਿਸਾਨ ਭਰਾਓ, ਇਹ ਬਿਮਾਰੀ ਦਾ ਨੁਕਸਾਨ ਬਹੁਤ ਜ਼ਿਆਦਾ ਹੁੰਦਾ, ਝਾੜ ਤੇ ਇੰਪੈਕਟ ਪੈਂਦਾ, ਨੋ ਡਾਊਟ। ਬਾਕੀ ਜੇ ਤੁਹਾਡੇ ਕੋਲ ਕੋਈ ਜਾਣਕਾਰੀ ਹੈਗੀ ਇਦਾਂ ਦੀ, ਜਿਹਦੇ ਜਿਹਦੇ ਕਿਸਾਨ ਤੇ ਕੋਈ ਇਦਾਂ ਦੀ ਬਿਮਾਰੀ ਆਈ ਆ, ਉਹ ਤੁਸੀਂ ਕਮੈਂਟਾਂ ਵਿੱਚ ਦੱਸੋ, ਜਾਂ ਉਸ ਬਿਮਾਰੀ ਬਾਅਦ ਜਿਹੜੀ ਦਵਾਈ ਵਰਤੀ ਆ, ਕੋਈ ਹੱਲ ਆ, ਉਹਦੇ ਬਾਰੇ ਜ਼ਰੂਰ ਕਮੈਂਟਾਂ ਵਿੱਚ ਸਾਂਝਾ ਕਰੋ ਤਾਂ ਜੋ ਕਿਸਾਨਾਂ ਦੀ ਹੋਰ ਹੈਲਪ ਹੋ ਸਕੇ। ਜੇ ਜਾਣਕਾਰੀ ਤੁਹਾਨੂੰ ਵਧੀਆ ਲੱਗੀ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਜ਼ਰੂਰ ਸ਼ੇਅਰ ਕਰਿਆ ਕਰੋ। ਧੰਨਵਾਦ।